ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਧਰਮ ਤੇ। ਧਰਮ ਨੂੰ ਕਈ ਢੰਗ ਤਰੀਕੇ ਨਾਲ ਵੇਖਿਆ ਜਾ ਸਕਦਾ, ਬਹੁਤ ਤਰੀਕਿਆਂ ਨਾਲ ਧਰਮ 'ਤੇ ਗੱਲ ਹੋ ਸਕਦੀ ਹੈ, ਪਰ ਅੱਜ ਅਸੀਂ ਕੋਈ ਇੱਕ ਸਿਧਾਂਤ ਲੈ ਕੇ, ਕੋਈ ਇੱਕ ਰਾਹ ਲੈ ਕੇ ਧਰਮ 'ਤੇ ਗੱਲ ਕਰਾਂਗੇ। ਧਰਮ ਹੈ ਮੌਤ ਤੋਂ ਪਹਿਲਾਂ ਮੌਤ ਨੂੰ ਜਾਣ ਲੈਣ ਦੀ ਕਲਾ। ਇਹ ਬੜਾ ਵੱਡਾ ਜੀਵਨ ਦਾ ਮਕਸਦ ਹੈ ਔਰ ਇਹਨੂੰ ਸਮਝੇ ਬਿਨਾਂ ਧਰਮ ਦੀ ਸ਼ੁਰੂਆਤ ਨਹੀਂ ਹੋ ਸਕਦੀ। ਜੀਵਨ ਨੂੰ ਜੀਣ ਵਾਸਤੇ ਤੁਹਾਡੀਆਂ ਰੋਜ਼ ਹਜ਼ਾਰਾਂ ਤਰ੍ਹਾਂ ਦੀਆਂ ਤਿਆਰੀਆਂ ਹੁੰਦੀਆਂ ਨੇ। ਇੱਕ ਕੋਸ਼ਿਸ਼ ਕਿਉਂ ਨਾ ਅਸੀਂ ਮੌਤ ਨੂੰ ਜਾਣਨ ਦੀ ਵੀ ਕਰ ਲਈਏ। ਸਾਡੇ ਕੋਲ ਸਰੀਰਾਂ ਦੇ ਸੰਬੰਧ ਬਹੁਤ ਨੇ, ਪਰ ਸ਼ਾਇਦ ਸਰੀਰਾਂ ਕੋਲ ਆਤਮਾ ਦਾ ਰਾਹ ਨਹੀਂ ਹੁੰਦਾ।